ਟ੍ਰੈਫਿਕ ਦੇ ਮੁੱਦਿਆਂ ਉੱਤੇ, ਸਨੈਚਿੰਗ ਦੇ ਮੁੱਦਿਆਂ ਦੇ ਉੱਤੇ, ਜਿਹੜੇ ਕੁਝ ਪ੍ਰੋਬਲਮਸ ਹੈ ਜ਼ਿਆਦਾ ਟ੍ਰੈਫਿਕ ਦੀਆਂ, ਈ ਰਿਕਸ਼ਾ ਵਗੈਰਾ ਹੈ, ਉਹਨਾਂ ਦੇ ਮੁੱਦਿਆਂ ਉੱਤੇ ਕਾਫੀ ਡਿਸਕਸ ਕੀਤਾ। ਔਰ ਸੀਪੀ ਸਾਹਿਬ ਬੜੇ ਅੱਛੇ ਹੈ, ਜਿਨ੍ਹਾਂ ਨੇ ਜ਼ਿਆਦਾ ਇਨੀਸ਼ੀਏਟਿਵ ਲੈ ਕੇ ਸਾਰੇ ਕੰਮ ਕਰਵਾਉਣ ਵਾਸਤੇ ਉਹਨਾਂ ਨੇ ਪੂਰਾ ਵਾਅਦਾ ਕੀਤਾ ਔਰ ਕਰਵਾਉਂਦੇ ਵੀ ਰਹੇ ਆ। ਅੱਗੇ ਵੀ ਇਹ ਅੰਮ੍ਰਿਤਸਰ 'ਚ ਰਹੇ ਸੀਪੀ ਤੇ ਬਹੁਤ ਅੱਛੇ ਕੰਮ ਕੀਤੇ ਸੀ। ਹੁਣ ਵੀ ਜਦੋਂ ਇਹਨਾਂ ਨੇ ਚਾਰਜ ਲਿੱਤਾ, ਉਸ ਤੋਂ ਬਾਅਦ ਕਾਫੀ ਅੱਛੇ ਅੱਛੇ ਕੰਮ ਕੀਤੇ। ਸਨੈਚਿੰਗ ਦੇ ਉੱਤੇ ਵੀ ਇਹਨਾਂ ਨੇ ਕਾਬੂ ਕਰਨਾ ਸਟਾਰਟ ਕੀਤਾ, ਟ੍ਰੈਫਿਕ ਦੇ ਉੱਤੇ ਵੀ ਕਾਫੀ ਅੱਛਾ ਕੀਤਾ, ਜਿਸ ਤਰ੍ਹਾਂ ਦਰਬਾਰ ਸਾਹਿਬ ਦੀ ਹੋ ਗਈ, ਹੁਸੈਨਪੁਰਾ ਰੋਡ ਤੇ ਹੋ ਗਿਆ ਜਾਂ ਹਾਲ ਬਾਜ਼ਾਰ ਹੋ ਗਿਆ। ਕਾਫੀ ਕਾਫੀ ਅੱਛਾ ਮਤਲਬ ਕੰਮ ਕਰ ਰਹੀ ਹੈ ਪੰਜਾਬ ਪੁਲਿਸ ਆਪਣੀ। ਔਰ ਹਾਂ, ਸਾਡੇ ਜਿੰਨੇ ਵੀ ਨੌਜਵਾਨ ਹੈ, ਐਨਜੀਓ ਹੈ, ਐਸਐਚਓ ਹੈ, ਜਿੰਨੇ ਵੀ ਬਹੁਤ ਅੱਛਾ ਅੱਛਾ ਕੰਮ ਕਰ ਰਹੇ ਆ। ਸੀਪੀ ਸਾਹਿਬ ਵੀ ਕਾਫੀ ਸਪੋਰਟ ਕਰਦੇ ਆ ਆਪਣੇ ਮੁਲਾਜ਼ਮਾਂ ਦੀ ਵੀ, ਔਰ ਜਿੰਨੇ ਵੀ ਸਾਡੇ ਵਪਾਰੀ ਲੋਕ ਨੇ, ਜਿੰਨੇ ਵੀ ਸਾਡੇ ਪਬਲਿਕ ਹੈ। ਮਤਲਬ ਇਹ ਹੈ ਕਿ ਅੱਜ ਜਿਹੜਾ ਇਹਨਾਂ ਨੇ ਮੁੱਦਾ ਰੱਖਿਆ ਸੀ ਸੰਪਰਕ, ਉਹ ਬਹੁਤ ਅੱਛਾ ਇੱਕ ਮੁੱਦਾ ਸੀ ਕਿ ਇੱਕ ਮੀਟਿੰਗ ਸੀ ਸੰਪਰਕ, ਲੋਕਾਂ ਨਾਲ, ਪਬਲਿਕ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ, ਜੋ ਉਹਨਾਂ ਦੀ ਕੁਝ ਪ੍ਰੋਬਲਮ ਸੀ ਉਹ ਸੀਪੀ ਸਾਹਿਬ ਨੇ ਗੱਲ ਕੀਤੀ ਹੈ ਔਰ ਜਲਦੀ ਹੱਲ ਕਰਨ ਵਾਸਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ।
ਤੁਸੀਂ ਵਪਾਰੀ ਹੋ, ਤੁਹਾਨੂੰ ਕੀ ਲੱਗਦਾ ਕਿਹੜੀ ਕਿਹੜੀ ਜਗ੍ਹਾ ਤੇ ਜ਼ਿਆਦਾ ਟ੍ਰੈਫਿਕ ਹੈ ਜਿਸ ਵੱਲ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ?
ਸਰ ਦੇਖੋ, ਟ੍ਰੈਫਿਕ ਜਿਹੜੀ ਹੈ ਮੇਨ ਇੱਕ ਤੇ ਜੇ ਕੋਈ ਹਾਲ ਬਾਜ਼ਾਰ ਵਾਲਾ ਜਿਹੜਾ ਪੁਲ ਹੈ, ਉੱਥੇ ਕਿਤੇ ਕੋਈ ਗੱਡੀ ਖਰਾਬ ਹੋ ਜੇ, ਕੁਛ ਹੋ ਜੇ, ਤੇ ਉਹਦੇ ਕਰਕੇ ਟ੍ਰੈਫਿਕ ਹੋ ਜਾਂਦੀ ਹੈ। ਜਿਸ ਤਰ੍ਹਾਂ ਉਸ ਤੋਂ ਬਾਅਦ ਜਿਹੜਾ ਬੱਸ ਸਟੈਂਡ ਦੇ ਕੋਲ ਹੈ, ਜਿਸ ਤਰ੍ਹਾਂ ਕਈ ਬੱਸਿਸ ਰੁਕ ਜਾਂਦੀਆਂ, ਉਹ ਕਾਫੀ ਲੰਬੀ ਹੋ ਜਾਂਦੀ ਹੈ। ਜਾਂ ਥੋੜ੍ਹਾ ਸਾ ਲਾਰੈਂਸ ਰੋਡ 'ਤੇ ਵੀ ਹੁਣ ਕਾਫੀ ਪ੍ਰੋਬਲਮ ਆਉਣ ਲੱਗ ਪਈ ਹੈ ਕਿ ਲਾਈਟਾਂ ਥੋੜ੍ਹੀਆਂ ਲੇਟ ਹੋਣ ਕਰਕੇ ਕਾਫੀ ਦੂਰ ਚਲੀ ਜਾਂਦੀ ਹੈ। ਲੇਕਿਨ ਆਪਣੇ ਜਿਹੜੇ ਮੁਲਾਜ਼ਮ, ਪੁਲਿਸ ਮੁਲਾਜ਼ਮ ਹੈ, ਕਾਫੀ ਹੈਲਪ ਕਰ ਰਹੇ ਆ ਪਬਲਿਕ ਵੀ ਦੇ ਨਾਲ ਰਲ ਕੇ। ਕਾਫੀ ਅੱਗੇ ਨਾਲ ਕਾਫੀ ਸੁਧਾਰ ਆਇਆ। ਮਤਲਬ ਜਿਹੜਾ ਹੁਣ ਬਾਕੀ ਉਹਨਾਂ ਨੂੰ ਮੁੱਦਾ ਦੱਸਿਆ ਗਿਆ ਕਿ ਸਨੈਚਿੰਗ ਸਨੂਚਿੰਗ, ਜਿਹੜੀਆਂ ਸਟਰੀਟ ਸਨੈਚਿੰਗ ਹੁੰਦੀਆਂ, ਉਹਨਾਂ ਉੱਤੇ ਥੋੜ੍ਹਾ ਠੱਲ੍ਹ ਪਾਇਆ ਜਾਵੇ। ਤੇ ਬਾਕੀ ਕਮਿਸ਼ਨਰ ਸਾਹਿਬ ਨੇ ਆਪਣੇ ਵੱਲੋਂ ਪੂਰਾ ਕਿਹਾ ਜੀ, ਅਸੀਂ ਜਿੰਨੇ ਵੀ ਕੰਮ ਹੈ ਤੁਹਾਡੇ ਸਾਰੇ ਪੂਰੇ ਕਰਕੇ ਦਿਆਂਗੇ।
ਪੁਲਿਸ ਵੀ ਤੁਹਾਡਾ ਸਹਿਯੋਗ ਕਰਦੀ ਹੈ, ਲੇਕਿਨ ਕਈ ਲੋਕ ਧਰਨਾ ਪ੍ਰਦਰਸ਼ਨ ਕਰਨ ਲੱਗ ਪੈਂਦੇ ਅੱਜ ਪੁਲਿਸ ਦੇ ਖਿਲਾਫ ਕਿ
ਹਾਂ, ਉਹ ਹਾਂਜੀ, ਹਾਂਜੀ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਧਰਨਾ ਪ੍ਰਦਰਸ਼ਨ ਵਗੈਰਾ ਜਾਂ ਕਰਦੇ ਆ ਜਾਂ ਕੁਝ ਵੀ ਹੈ, ਕੁਝ ਕਿਸਾਨਾਂ ਉੱਤੇ ਵੀ ਗੱਲ ਹੋਈ ਸੀ ਕਿ ਕਿਸਾਨ ਜਿਸ ਤਰ੍ਹਾਂ ਧਰਨਾ ਪ੍ਰਦਰਸ਼ਨ ਕਰਦੇ ਆ, ਇਹ ਉਹ ਠੀਕ ਹੈ ਧਰਨਾ ਪ੍ਰਦਰਸ਼ਨ ਕਰਦੇ, ਲੇਕਿਨ ਲੋਕਾਂ ਵਾਸਤੇ ਇਹ ਬਹੁਤ ਮਤਲਬ ਖਰਾਬ ਕੰਮ ਹੋ ਗਿਆ। ਕੱਲ੍ਹ ਨੂੰ ਕਿਸੇ ਨੇ ਐਮਰਜੈਂਸੀ ਕੰਮ ਜਾਣਾ, ਕੋਈ ਬਿਮਾਰ ਹੈ ਬੰਦਾ ਕੋਈ, ਉਹਦੇ ਨਾਲ ਉਹਨਾਂ ਦਾ ਆਪਸ 'ਚ ਇੱਕ ਤਕਰਾਰ ਹੋ ਜਾਂਦਾ, ਝਗੜਾ ਹੋ ਜਾਂਦਾ। ਤੇ ਕਮਿਸ਼ਨਰ ਸਾਹਿਬ ਨੂੰ ਇਹ ਵੀ ਰਿਕੁਐਸਟ ਕੀਤੀ ਗਈ ਹੈ ਕਿ ਇਸ ਮੁੱਦੇ ਉੱਤੇ ਵੀ ਦੇਖਣਾ ਚਾਹੀਦਾ ਕਿ ਕਿਸਾਨਾਂ ਦੀ ਮੰਗਾਂ ਦਾ ਹੱਕ ਜਿਹੜਾ ਉਹ ਜਾਇਜ਼ ਹੈ, ਲੇਕਿਨ ਹਰ ਪਬਲਿਕ ਨੂੰ ਤੰਗ ਕਰਨਾ ਜਾਂ ਧਰਨਿਆਂ ਉੱਤੇ ਲਾਣਾ ਉਹ ਖਰਾਬ ਹੈ ਪਬਲਿਕ ਵਾਸਤੇ। ਪਬਲਿਕ ਉਹਦੇ ਨਾਲ ਬਹੁਤ ਪਰੇਸ਼ਾਨ ਹੁੰਦੀ ਹੈ।
मैं दीपक राय मेहरा, जनरल सेक्रेटरी, शास्त्री मार्केट एसोसिएशन। आज पंजाब के संपर्क अभियान के अंतर्गत पुलिस कमिश्नर अमृतसर भुल्लर साहब ने अमृतसर के सभी व्यापारियों के साथ यहाँ पर स्थानीय इस हॉल में मीटिंग की।
आज उन्होंने बड़े विस्तार से व्यापारियों की समस्याओं को सुना और मौके पर ही उसका हल निकालने का आश्वासन दिया। चाहे ट्रैफिक की समस्या हो, इंक्रोचमेंट की समस्या हो, क्राइम से जुड़े हुए मुद्दे हों और जितने भी मुद्दे अमृतसर के व्यापार के साथ संबंधित थे, उसको व्यापारियों ने खुले दिल के साथ, खुले मन के साथ स्पष्ट रूप से आज उनको कमिश्नर साहब को बताया और कमिश्नर साहब ने बहुत ही अच्छे तरीके से उन सभी समस्याओं को शीघ्र ही हल करने का आश्वासन दिया। धन्यवाद।
ਹਫਤੇ 'ਚ ਐਟਲੀਸਟ ਦੋ ਮੀਟਿੰਗਾਂ ਜ਼ਰੂਰ ਕਰਨਗੇ ਔਰ ਲੋਕਾਂ ਦੇ ਸੁਝਾਅ ਲੈ ਕੇ ਉਹਨਾਂ ਤੇ ਇੰਪਲੀਮੈਂਟ ਕਰਕੇ ਬੈਟਰ ਜਿਹੜੀ ਟ੍ਰੈਫਿਕ ਤੇ ਓਵਰਆਲ ਕ੍ਰਾਈਮ ਜਿਹੜੀ ਪ੍ਰੀਵੈਂਸ਼ਨ ਦੇ ਉੱਤੇ ਅਸੀਂ ਜ਼ੋਰ ਦੇਵਾਂਗੇ ਪਬਲਿਕ ਦੇ ਸਹਿਯੋਗ ਨਾਲ। ਅੱਜ ਵੀ ਬੜੇ ਅੱਛੇ ਸੁਝਾਅ ਆਏ ਨੇ ਔਰ ਉਹਨਾਂ ਨਾਲ ਅਸੀਂ ਇਹ ਵੀ ਡਿਸੀਜਨ ਲਿਆ ਕਿ ਦੋ ਫੋਰਮ ਬਣਨੇ ਚਾਹੀਦੇ, ਇੱਕ ਸਿਵਲ ਲਾਈਨ ਏਰੀਆ ਦਾ, ਇੱਕ ਵਾਲਡ ਸਿਟੀ the, so that ਅਸੀਂ ਇੱਕ ਪੁਲਿਸ ਫਰੈਂਡਲੀ, ਪੁਲਿਸ ਪਬਲਿਕ ਦਾ ਜਿਹੜਾ ਫਰੈਂਡਲੀ ਫੇਸ ਹੈ, ਉਹਨੂੰ ਹੋਰ ਅੱਗੇ ਲੈ ਕੇ ਜਾ ਕੇ ਇਨਕਰੇਜ ਕਰੀਏ। ਤੇ ਮੈਂ ਬੜੀ ਸੈਟੀਸਫਾਈਡ ਹਾਂ ਇਸ ਗੱਲ ਨਾਲ ਕਿ ਬੜਾ ਅੱਛਾ ਮਾਹੌਲ 'ਚ ਇਹ ਮੀਟਿੰਗ ਹੋਈ ਅੱਜ ਔਰ ਉੱਥੇ ਜਿਹੜੇ ਪੁਲਿਸ ਦੇ ਕੰਮ ਦੀ ਸ਼ਲਾਘਾ ਵੀ ਹੋਈ ਹੈ ਔਰ ਜਿਹੜੇ ਸੁਜੈਸ਼ਨਸ ਆਏ, ਉਹ ਅਸੀਂ ਜਲਦੀ ਤੋਂ ਜਲਦੀ ਇੰਪਲੀਮੈਂਟ।
ਸਰ, ਸਿਟੀ 'ਚ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਆ, ਕਿ ਉਹਨਾਂ ਦੀ ਮਦਦ ਲਿੱਤੀ ਜਾ ਰਹੀ ਟ੍ਰੈਫਿਕ ਕੰਟਰੋਲ?
ਹਾਂ, ਬਿਲਕੁਲ ਜੀ। ਹੁਣ ਉਹ ਕੱਲ੍ਹ ਵੀ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਸੀ, 1841 ਕੈਮਰੇ ਅਸੀਂ ਹੋਰ ਲਵਾਉਣ ਵਾਸਤੇ ਸੁਝਾਅ ਉਹਨਾਂ ਨੂੰ ਦਿੱਤਾ। ਉਹ ਕਹਿ ਰਹੇ ਸੀ ਕਿ ਅਸੀਂ ਬਜਟ ਦੇਖ ਕੇ ਉਹਦੇ ਮੁਤਾਬਕ ਲਵਾਵਾਂਗੇ ਔਰ ਸਾਈਨੇਜਸ ਵੀ ਸੀਸੀਟੀਵੀ ਦੇ ਉਹ ਵੱਧ ਲੱਗਣਗੇ ਔਰ ਸਟਰੀਟ ਲਾਈਟਸ ਦੇ ਉੱਤੇ ਮੇਨ ਜ਼ੋਰ ਦਿੱਤਾ, ਜਿਹੜੀਆਂ ਖਰਾਬ ਨੇ ਔਰ ਜਿਹੜੇ ਜਿੱਥੇ ਨਵੇਂ ਲੱਗਣ ਦੀ ਲੋੜ ਹੈ, ਜਿੱਥੇ ਹਨੇਰਾ ਜ਼ਿਆਦਾ ਹੁੰਦਾ।
Thank you.
Thank you.